ਮੇਰਾ ਕਰੀ ਆਵੇ ਸੋ ਸਮਾਣਾ। ਇਕ ਜਾਤੀ ਕੋ ਖਾਰੀ ਸਭ ਤੇਰੇ ਸਭ ਜਾਣਾ, ਤੂੰ ਆਪੇ ਦਾਤਾ ਆਪੇ ਉਤਾਰੀ, ਅਸਲ ਰੰਗਾ ਰੰਗਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤੀ, ਤੇਰੇ ਕਿਆ ਗੁਣ ਕੋਈ ਖਾੜਾ। ਜੋ ਮੇਰੇ ਆਵੇ ਖਾਣਾ ਤੇਰੇ ਅਲਮ ਜਾਣੇ ਕੋ ਅਨੰਤਾ, ਤੇਰੇ ਅਨਕਾ ਤੇਰੇ ਅਨਕਰੈ ਹਰ ਆਏ, ਸਭ ਤਾਪੈ ਜਸੈ ਬੇਅੰਤ। ਤੇਰਾ ਅਨੇਕ ਤੇਰੇ ਅਨੇਕ ਬੜਾ ਸੋ ਸਿਮਰਤਾ ਸੋਈ, ਕਰ ਕਿਰਿਆ ਘਟ ਬ੍ਰਹਮ ਕਰੰਤਾ। ਸੇ ਭਗਤ ਭਲਾ ਜਨ ਨਾਨਕ ਜੀ ਜੋ ਪਾਵੈ ਮੇਰੇ ਭਗਵੰਤਾ। ਤੂੰ ਆਦਿ ਪੁਰਖ ਬ੍ਰਹਮ ਕਰਤਾ ਜੀ, ਤੂੰ ਜੋੜ ਅਵਰ ਨ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਸੋਈ ਸੋਈ, ਤੂੰ ਨਿਹਚਲ ਕਰਤਾ ਸੋਈ। ਵੇ ਆਪੇ ਭਾਵੈ ਸੋਈ ਵਰਤੈ ਵੀ, ਤੂੰ ਆਪੈ ਕਰੈ ਸੋਈ। ਤੂੰ ਆਪੇ ਰਜ਼ਾਏ ਪਾਈ, ਵੇ ਆਪੇ ਹੀ ਸਭ ਹੋਈ। ਅੰਮਾ ਨੂੰ ਗਾਵੈ ਕਰਤੇ ਕੇ ਜੀਉ, ਸਭ ਸਹਿ ਹੋਈ, ਐਸਾ ਮਾਰ ਲੈ ਚੌਥਾ। ਸਭ ਤੇਰੇ ਤੋ ਸਭ ਨਿਭਾਇਆ, ਜਿਸਨੋ ਕਿਰਪਾ ਕਰਾ ਤਿਸਨੋ ਰਤਨਾ ਪਾਇਆ। ਗੁਰਮੁਖ ਲਾਗਾ ਮਨ ਗਵਾਇਆ, ਬਿਹਾਰ ਵਿਛੋੜਿਆ ਮਿਲਾਇਆ। ਤੂੰ ਦਰਿਆ ਸਭ ਦੀ ਮਾਇ, ਤੇਰੇ ਦੂਜਾ ਕੋਈ ਨਾਇ। ਜੀ ਸਭ ਤੇਰਾ ਕੇਲਾ, ਸਭ ਤੇਰਾ ਸੰਜੋਗੀ ਮੇਲਾ। ਜਿਸਨੋ ਗੁਰ ਜਾਣੈ ਸੋ ਜਨ ਜਾਣੈ, ਹਰ ਗੁਣ ਸਭ ਆਪ ਖਾਣੈ। ਆਪਣਾ ਹਿਰਦੇ ਆਪੇ ਕੋ ਪਾਇਆ, ਆਪੇ ਨਾਮ ਸਮਾਇਆ। ਕੀ ਸਿਰ ਦਰੀਆ। ਔਰ ਕਾਜ ਰਗਤੈ ਨ ਕਾਮ, ਮਨਸਾ ਸਮਰ ਵਜ ਕੇਵਲ ਨਾਮ। ਸ਼ਰਮ ਲਾਇ ਜੈ ਕਣ ਜੈ ਵਿਸਥਾ ਜਾ ਤਨ ਮਾਇਆ ਕੇ ਰਹਿ। ਪਾਤਸ਼ਾਹੀ ਦਸਵੀਂ ਕਬਿ ਬਾਚ ਬੇਨਤੀ ਚੌਪਈ। ਹਮਰੇ ਕਰੋ ਹਾਥ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਸਾਧਨ ਹਰੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਮੋਹਿ ਬਚਾਵੋ। ਸੁਖੀ ਵਸੈ ਮੋਰ ਪਰਿਵਾਰਾ, ਸੇਵਕ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਮਾਰੀਐ, ਆਪ ਹਾਥ ਮੁਝੇ ਉਬਰੀਐ, ਸਰਬ ਕਾਲ ਕਾ ਤਰਾਸ ਨਿਵਰੀਐ। ਹੋਜੋ ਸਦਾ ਹਮਾਰੀ ਪੱਛਾ, ਜੇ ਤੁਝ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਨ ਹਾਰੇ, ਕਾਜ ਸੰਸਾਰ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਪੁਰੀ ਚਤੁਰ ਦਸ ਕੰਤਾ। ਕਾਲ ਪਾਇ ਬ੍ਰਹਮਾ ਬਵਤਰਾ, ਕਾਲ ਪਾਇ ਸਿਵ ਜੂ ਅਵਤਰਾ। ਕਾਲ ਪਾਇ ਵਿਸ਼ਨ ਪ੍ਰਕਾਸ਼ਾ, ਸਗਲ ਕਾਲ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਭ ਕੀਓ, ਬੇਦਰਾ ਬ੍ਰਹਮਾ ਜੋ ਕੀਓ। ਆਵਾਂ ਕੋ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਸਵਾਰੀ। ਸਿਵ ਦਾ ਸਭ ਹੋਵੇ, ਸੰਤਰਾਂ ਦਾ ਪਲ ਮੋ ਬਦਗੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਕਰਤ ਕਰ ਮੈ ਸਭ ਹੋਏ, ਤੁਮ ਮੈਂ ਮਿਲਤ ਦੇਹ ਧਰ ਸਭ ਹੋਏ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਵਿਚਾਰੈ। ਤਾਕਾ ਮੂੜ ਉਚਾਰਤ ਵੇਦਾ, ਜਾ ਕੋ ਵੇਦ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹੈ ਸਦਾ ਸਿਵ, ਨਿਰੰਕਾਰ ਕਾ ਚਿੰਤ ਭੇਵ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕਿਹ ਬਿਧਿ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਾ ਵੇਰਾ ਜਗਤ ਕੀਨੇ, ਤੁਮ ਕਾਰਨ ਭਉ ਰਚ ਦੀਨੇ। ਕਉ ਫੂਲ ਰਾਜਾ ਵੈ ਬੈਠਾ, ਕਉ ਸਿਮਟ ਭਇ ਸ਼ੰਕਰ ਬੈਠਾ। ਸਰਬ ਦੇਵ ਵਿਵਾਏ ਅਚੰਭਵ, ਆਦਿ ਆਦਿ ਸੁਯੰਭਵ। ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਸਿੱਖ ਸੰਘਰੋ। ਤਾ ਕੇ ਕਾਲ ਨਿਕਟ ਨਹੀਂ ਆਏ ਹੈ। ਰੱਛਾ ਹੋਇ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ। ਕਿਰਪਾ ਦ੍ਰਿਸ਼ਟਿ ਤਨ ਜਾਹਿ ਨਿਹਰਿਓ, ਤਾ ਕੇ ਤਾਪ ਤਨਕ ਮਹਿ ਹਰਿਓ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਇੱਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਸਹਾਈ, ਉਤਰੋ ਤੇ ਲੇਹੁ ਬਚਾਈ। ਸਵਈਆ। ਪਾਂਇ ਗਏ ਜਬ ਤੇ ਤੁਮਰੇ, ਤਬ ਤੇ ਕੋਉ ਆਂਖ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਬੈਦ, ਭੇਦ ਕਹਿ ਮੋਹਿ ਨ ਜਾਣਿਓ। ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਈਆ, ਸ਼ਬਦ ਗਾਵਣ ਆਈਆ। ਸੋ ਦੇਖਾ ਠਾਉਰ ਤੇਰਾ ਮਨ ਵਸਾਇਆ। ਕਹੁ ਨਾਨਕ ਆਨੰਦ ਹੋਇਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਸਦਾ ਤੇਰੇ ਨਾਮ ਮਨ ਵਸਾਏ। ਨਾਮ ਜਿਨ ਕੈ ਮਨ ਵਾਜੇ ਭਗਤ ਮੇਰਾ ਕਹੈ ਨਾਨਕ ਸੱਚੇ ਸਾਹਿਬ ਕਿਆ ਨਾਮ ਕਰ ਤੇਰਾ ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਐ। ਬਲ ਸਾਧ ਹੁਕਮ ਹਵਾਇ ਵਸਿਆ, ਵਿੱਚੈ ਸਭ ਆਈਐ। ਸਦਾ ਬਲਵਾਨ ਕੀ ਤਾਕ ਰੇਤਾ ਵਸੀ ਆਏ ਵਡਿਆਈ। ਕਹੈ ਨਾਨਕ ਸੁਣੋ ਸੰਤੋ ਸਤਿ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਗੋ ਤੇ ਨਾਮ ਹਰਿ ਕੇ ਲਾਗੇ, ਕਹੈ ਨਾਨਕ ਤਾ ਸੁਖ ਹੋਇਆ, ਇਕ ਘਰ ਅਨ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਛੋੜ। ਗੋਹਰੇ ਸੰਸਾਰ ਉਤਰੈ, ਸੁਣੇ ਸੱਚੀ ਬਾਣੀ, ਸੰਤ ਸਾਹਿਬ ਨਿਰਭਏ ਸਭ ਤੇ ਪੂਰੇ ਗੁਰ ਕੇ ਗਾਵੇ। ਸੰਤੋਖ ਨਿਕਟੈ ਤੇ ਪਵਿੱਤਾ, ਸਤਿਗੁਰ ਆਪ ਭਰਪੂਰ, ਗੁਣਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੋਢਾ ਮਹੱਲਾ ਪੰਜਵਾਂ। ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਦਿੱਤਾ ਸਭ ਆਧਾਰੋ।
ਇਹ ਤਾਂ ਕਿੰਨਾ ਭੁੰਨਿਆ ਗਿਆ ਤੇਰੇ ਹਿਸਾਬ ਨਾਲ?
ਜੇ ਕੋ ਖਾਵੈ ਜੇ ਕੋ ਭੁੰਚੈ, ਤਿਸੈ ਏਕ ਉਧਾਰੋ। ਵਕਤ ਨਾ ਜਾਏ, ਮਿੱਠਾ ਦੁਖੜਾ ਪੁਰਕਾਰੋ। ਸਭ ਸੰਸਾਰ ਆਧਾਰ ਰਹੀਐ, ਕਹੋ ਨਾਨਕ ਬਰੰਤ ਤਾਰੋ। ਸ਼ਲੋਕ ਮਹਲਾ ਪੰਜਵਾਂ। ਨਾਮ ਸਿਮਰਤ ਸੁਖ ਹੋਏ, ਸਗਲ ਰੋਗ ਜਾਏ। ਏਕਾ ਜੀ ਪ੍ਰੇਤ ਨਾਨਕ ਨਾਮ ਸਿਮਰਤ ਸੁਖ ਹੋਏ, ਸਗਲ ਰੋਗ ਜਾਏ। Waheguru ji ਕਾ ਖਾਲਸਾ, waheguru ji ਕੀ ਫਤਿਹ। ਸਤਿ ਕਹੋ ਨਾਨਕ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ। Waheguru ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਿ ਪਿਆ ਪ੍ਰਗਾਸਾ। ਹੋਏ ਨਾ ਬੰਦ ਨਾ ਨਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੇ ਸੁਖ ਪਾਸੈ ਸੁਖ ਸਹਜੈ, ਘਰ ਆਨੰਦ ਹਮਾਰਾ। ਰਹਾਉ। ਅੰਤਰਯਾਮੀ ਕਰਣਹਾਰਾ, ਸੋਈ ਖਸਮ ਹਮਾਰਾ। ਗੁਰ ਕੋ ਕੈ ਗੁਰ ਚਰਨੀ ਲਾਗੈ, ਰਾਮ ਨਾਮ ਆਧਾਰਾ। ਬਨੇ ਦੂਖ ਵਿਨਾਸ਼ੈ। Waheguru ji ਕਾ ਖਾਲਸਾ, waheguru.
Waheguru ji ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਇਹ ਬਲੌਗ ਸੀ ਆਪਣਾ gurbani ਦੇ ਨਾਲ, ਸ਼ਾਮ ਦਾ ਟਾਈਮ ਆ। ਇਹ ਕੁਝ ਕਲਿੱਪਾਂ ਪਿੰਡ ਦੀਆਂ, ਪਿੰਡ ਦੇ ਵਿੱਚ ਸ਼ਾਮ ਦੇ ਟਾਈਮ ਹੀ ਇਹ ਮਾਹੌਲ ਦੇਖਣ ਨੂੰ ਮਿਲਦਾ, ਸ਼ਹਿਰਾਂ ਦੇ ਵਿੱਚ ਤਾਂ ਲੁਪਤ ਹੋ ਗਿਆ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਤੇ ਸ਼ਾਮ ਦੀ ਬਾਣੀ ਜੀ ਰਹਿਰਾਸ ਦੀ ਬਾਣੀ ਸੀ। ਤੇ waheguru ji ਕਾ ਖਾਲਸਾ, waheguru ji ਕੀ ਫਤਿਹ। ਬਲੌਗ ਅੱਜ ਦੀ ਬਾਣੀ ਦੇ ਨਾਲ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।